ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ।
ਸਾਡੀ ਇੱਕੋ ਮੰਗ ਇਹੀ ਹੈ, ਜੇ ਸਰਕਾਰਾਂ ਇਦਾਂ ਦੀਆਂ ਆਣ ਨਾ ਤੇ ਅਸੀਂ ਬਿਨਾਂ ਤਰੱਕੀ ਤੋਂ ਚੰਗੇ ਸੀ।
ਨਾ ਰੋਟੀ ਜੋਗਾ ਪਾਣੀ, ਨਾ ਪੀਣ ਜੋਗਾ ਪਾਣੀ।
ਲਗਾਤਾਰ ਅਸੀਂ ਚਾਰ ਪੰਜ ਦਿਨ ਹੋ ਗਏ ਆ ਥਾਂ ਥਾਂ ਜਾ ਕੇ ਬੱਚਿਆਂ ਨੂੰ ਨਹਾ ਕੇ ਲਿਆਉਂਦੇ ਆ। ਆਂਦਾ ਕਹਿੰਦਾ ਤਰੱਕੀ ਕਰ ਲਈ, ਇਹੋ ਜਿਹੀ ਤਰੱਕੀ ਹੁੰਦੀ ਪੰਜਾਬ ਦੀ? ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ।
ਤੇ ਗਟਰਾਂ ਦਾ ਪਾਣੀ ਸੁੱਕਦਾ ਨਹੀਂ, ਟੂਟੀਆਂ ਦੇ ਵਿੱਚ ਪਾਣੀ ਆਉਂਦਾ ਨਹੀਂ। ਹੁਣ ਇਹ ਗਟਰ ਭਰ ਜਾਣਗੇ, ਟੂਟੀ ਦੇ ਵਿੱਚ ਪਾਣੀ ਆਏਗਾ, ਉਹ ਗਟਰ ਵਾਲਾ ਸਾਫ਼ ਪਾਣੀ ਨਹੀਂ ਆਏਗਾ।
ਮੁਸ਼ਕਲ ਹੈ ਪਾਣੀ ਦੀ, ਬਹੁਤ ਮੁਸ਼ਕਲ ਹੈ। ਸਾਨੂੰ ਸੀਵਰ ਵਾਲਾ ਪਾਣੀ ਮਿਲਦਾ ਪਿਆ ਜੇ ਪੀਣ ਨੂੰ।
ਸਾਨੂੰ ਪਾਣੀ ਦੀ ਇੰਨੀ ਕੁ ਤਿੱਲਕ ਆਈ ਹੋਈ ਆ, ਆਪਾਂ ਤੁਹਾਨੂੰ ਦੱਸ ਨਹੀਂ ਸਕਦੇ।
ਲੋਕੀ ਹਾਹਾਕਾਰ ਮਚਾ ਰਹੇ ਨੇ, ਸਰਕਾਰ ਨੂੰ ਰੋਣ ਡੇ ਨੇ, ਦੋ ਦੋ ਹੱਥੀ ਪਿੱਟਣ ਡੇ ਨੇ। ਇਹ ਸਿਰਫ ਆਉਂਦੇ ਨੇ, ਲਾਲੀਪੱਪ ਦੇ ਜਾਂਦੇ ਨੇ ਜੀ, ਬਸ ਜੀ ਅੱਧੇ ਘੰਟੇ ਤੁਹਾਡਾ ਮਸਲਾ ਹੱਲ ਜੀ, ਅੱਧੇ ਘੰਟੇ ਤੁਹਾਡਾ ਮਸਲਾ ਹੱਲ। ਬਹੁਤ ਬਦਲਾਵ ਆ ਗਿਆ ਜੀ, ਬਹੁਤ ਬਦਲਾਅ। ਗਟਰਾਂ ਦੇ ਵਿੱਚੋਂ ਪਾਣੀ ਮੁੱਕਦਾ ਨਹੀਂ, ਟੂਟੀਆਂ 'ਚ ਪਾਣੀ ਆਉਂਦਾ ਨਹੀਂ। ਇਹਦੇ ਨਾਲੋਂ ਵੱਡਾ ਬਦਲਾਵ ਹੋਰ ਕੀ ਹੋਏਗਾ ਜੀ?
ਸਾਡੇ ਘਰ ਵਿੱਚ ਇੰਨਾ ਗੰਦਾ ਪਾਣੀ ਆਉਂਦਾ ਹੈਗਾ ਵਾ ਕਿ ਆਪਾਂ ਕਿੰਨੇ ਦਿਨ ਹੋ ਗਏ ਆਪਾਂ ਡਾਕਟਰ ਕੋਲ ਜਾਂਦੇ ਹਾਂ।
ਨਾ ਤੇ ਪਾਣੀ ਆ ਰਿਹਾ, ਦਸ ਦਿਨ ਹੋ ਗਏ ਜੇ ਅਸੀਂ ਇਸ ਤਰ੍ਹਾਂ ਹੀ ਬੈਠੇ ਆ।
ਇੱਕ ਵੀ ਕੈਂਡੀਡੇਟ ਇੱਥੇ ਨਹੀਂ ਵੜਿਆ ਵੋਟ ਮੰਗਣ ਵਾਸਤੇ। ਉਹਨੂੰ ਪਤਾ ਛਿੱਤਰ ਵਜਣੇ ਨੇ ਜਿਹੜਾ ਵੀ ਇੱਥੇ ਗਿਆ ਵੋਟ ਮੰਗਣ।
ਸਰਕਾਰ ਨੇ ਦਾਅਵੇ ਕਰੀ ਜਾਣੇ, ਮਤਲਬ ਤਾਂ ਵਾ ਜੇ ਪੂਰੇ ਕਰੇ ਤੇ।
ਸਾਡੇ ਉੱਥੇ ਕੁਝ ਘਰ ਇਦਾਂ ਦੇ ਵੀ ਨੇ ਕਿ ਜਿਹੜੇ ਮੋਟਰ ਤੱਕ ਵੀ ਨਹੀਂ ਲਵਾ ਸਕਦੇ। ਸਮਝਦੇ ਆ, ਕੁੱਤੀ ਚੋਰ ਨੇ ਸਾਰੇ। ਜਿਹੜੀ ਸਰਕਾਰ ਬਹਿੰਦੀ ਹੈ ਉਹ ਤੋਂ ਉਹਦੇ ਤੋਂ ਉਹਦੇ ਤੋਂ ਪਿਓ ਦੀ ਪਿਓ ਬਹਿੰਦੀ ਹੈ, ਬਸ ਹੋਰ ਕੋਈ ਸਮਝ ਨਹੀਂ ਆਉਂਦੀ।
ਕੋਈ ਦਾਅਵੇ ਪੂਰੇ ਨਹੀਂ ਹੁੰਦੇ ਪਏ, ਜੋ ਮਰਜ਼ੀ ਕਰ ਲਓ, ਕੋਈ ਜਮਾਦਾਰ ਨਹੀਂ ਆਉਂਦਾ, ਕੁਛ ਨਹੀਂ। ਗਲੀਆਂ ਦੀ ਨਾਲੀ ਚ ਇਹਨਾਂ ਨਾਲ।
ਅੱਜ ਪੰਜ ਦਿਨ ਤੋਂ ਬਿਲਕੁਲ ਸਰਕਾਰੀ ਪਾਣੀ ਕੋਈ ਨਹੀਂ ਆ ਰਿਹਾ ਜੀ। ਲੋਕੀ ਹਾਹਾਕਾਰ ਮਚਾ ਰਹੇ ਨੇ, ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ ਪਈ ਬਿਲਕੁਲ। ਇਹ ਸਿਰਫ ਆਉਂਦੇ ਨੇ, ਲਾਲੀਪੱਪ ਦੇ ਜਾਂਦੇ ਨੇ ਜੀ, ਬਸ ਜੀ ਅੱਧੇ ਘੰਟੇ ਤੁਹਾਡਾ ਮਸਲਾ ਹੱਲ ਜੀ, ਅੱਧੇ ਘੰਟੇ ਤੁਹਾਡਾ ਮਸਲਾ ਹੱਲ ਜੀ। ਅੱਜ ਪੰਜਾਂ ਦਿਨਾਂ ਵਿੱਚ ਕੋਈ ਬੰਦਾ ਨਹੀਂ ਆਇਆ ਜਿਹਨੇ ਆ ਕੇ ਪਾਣੀ ਦਾ ਮਸਲਾ ਹੱਲ ਕੀਤਾ ਹੋਵੇ। ਆ ਤੁਹਾਡੇ ਸਾਹਮਣੇ ਵੇਖ ਲਓ ਜਨਾਨੀਆਂ ਦਾ ਇਕੱਠ, ਕਿਹਦਾ ਜੀ ਕਰਦਾ ਘਰ ਛੋਟੇ ਬੱਚੇ ਮਿਲ ਕੇ ਛੱਡ।
ਤੁਸੀਂ ਤੁਸੀਂ ਕਿਤੇ ਗਏ ਜੇ, ਕੰਪਲੇਨ ਕੀਤੀ ਹੈ ਕਿਸੇ ਅਫਸਰ ਨੂੰ ਮਿਲੇ?
ਕੰਪਲੇਂਟ ਮਹਾਰਾਜ ਇਹੀ, ਹਾਂਜੀ, ਡਾਕਟਰ ਅਜੇ ਗੁਪਤਾ ਨੂੰ ਕੰਪਲੇਂਟ ਕੀਤੀ ਜੀ।
ਕੀ ਆਸ਼ਵਾਸਨ ਦਿੱਤਾ ਹੈਗਾ ਜੀ?
ਉਹਨਾਂ ਆਸ਼ਵਾਸਨ ਦਿੱਤਾ, ਉਹਨਾਂ ਚਾਰ ਦਿਨ ਪਹਿਲੇ ਬੰਦੇ ਭੇਜੇ ਸਨ ਪਤਾ ਕਰਨ ਵਾਸਤੇ, ਕਹਿੰਦੇ ਮੋਟਰ ਚਲਾਓ ਪਾਣੀ ਆਂਦਾ ਵਾ। ਅਸੀਂ ਕਿਹਾ ਨਹੀਂ ਆਂਦਾ ਜੀ। ਕਹਿੰਦੇ ਜੀ ਸਵੇਰੇ ਮਸਲਾ ਹੱਲ ਹੋ ਜਾਏਗਾ ਜੀ। ਅੱਜ ਤਿੰਨ ਦਿਨ ਹੋ ਗਏ ਨੇ, ਕੋਈ ਮਸਲਾ ਹੱਲ ਨਹੀਂ ਹੋਇਆ ਜੀ।
ਤੇ ਕਿੱਦਾਂ ਗੁਜ਼ਾਰਾ ਕਿੱਦਾਂ ਹੋ ਰਿਹਾ ਤੁਸੀਂ ਕਹਿ ਰਹੇ ਹੋ ਪਾਣੀ?
ਗੁਜ਼ਾਰਾ ਗੁਜ਼ਾਰਾ ਮਹਾਰਾਜ ਹੋ ਰਿਹਾ ਵਾ। ਮੇਰੇ ਰਿਸ਼ਤੇਦਾਰ ਭੈਣ ਭਰਾ ਸੁਲਤਾਨਵਿੰਡ ਰੋਡ 'ਤੇ ਹੈਗੇ ਸੀ, ਉੱਥੇ ਜਾਈਦਾ ਵਾ ਜੀ। ਇਸੇ ਤਰ੍ਹਾਂ ਇਹਨਾਂ ਦੇ ਵੀ ਕੋਈ ਸੰਤੋਖਸਰ ਜਾ ਰਿਹਾ, ਕੋਈ ਦਰਬਾਰ ਸਾਹਿਬ ਜਾ ਰਿਹਾ ਵਾ, ਕੋਈ ਵਿਵੇਕਸਰ ਜਾ ਰਿਹਾ ਵਾ।
ਆਈ ਸੰਤੋਖ ਸਰ ਜਾਂਦੇ ਨਾ,
ਸਰਕਾਰ ਨੂੰ ਰੋਣ ਡੇ ਨੇ, ਦੋ ਦੋ ਹੱਥੀ ਪਿੱਟਣ ਡੇ ਨੇ।
ਲੋਕਾਂ ਨੇ ਨਵੀਂ ਸਰਕਾਰ ਚੁਣੀ ਸੀ, ਨਵਾਂ ਬਦਲਾਅ ਆਵੇਗਾ, ਤੁਹਾਨੂੰ ਕੀ ਲੱਗਦਾ?
ਬਹੁਤ ਬਦਲਾਵ ਆ ਗਿਆ ਜੀ, ਬਹੁਤ ਬਦਲਾਅ।
ਤੇ ਆਈ ਹੈ।
ਗਟਰਾਂ ਗਟਰਾਂ ਦੇ ਵਿੱਚੋਂ ਪਾਣੀ ਮੁੱਕਦਾ ਨਹੀਂ, ਟੂਟੀਆਂ 'ਚ ਪਾਣੀ ਆਉਂਦਾ ਨਹੀਂ। ਇਹਦੇ ਨਾਲੋਂ ਵੱਡਾ ਬਦਲਾਵ ਹੋਰ ਕੀ ਹੋਏਗਾ ਜੀ?
ਆਈ ਹਲੇ ਪਰਸੋਂ ਗਏ ਜੇ।
ਅਗਰ ਤੁਹਾਡਾ ਮਸਲਾ ਹੱਲ ਨਾ ਹੋਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ?
ਮਸਲਾ ਹੱਲ ਇਹੋ ਹੀ ਹੈਗਾ, ਉਹ ਸ਼ਰਮ ਦੇ ਮਾਰੇ ਕੋਈ ਵੋਟਾਂ ਮੰਗਣ ਨਹੀਂ ਆਉਂਦੀ ਕੋਈ ਵੀ ਪਾਰਟੀ ਇੱਥੇ। ਇਹ ਚਾਰ ਕੈਂਡੀਡੇਟ ਖਲੋਤੇ ਨੇ ਨਾ ਅਲੱਗ-ਅਲੱਗ ਪਾਰਟੀਆਂ ਦੇ, ਇੱਕ ਵੀ ਕੈਂਡੀਡੇਟ ਇੱਥੇ ਨਹੀਂ ਵੜਿਆ ਵੋਟ ਮੰਗਣ ਵਾਸਤੇ। ਉਹਨੂੰ ਪਤਾ ਛਿੱਤਰ ਵੱਜਣੇ ਨੇ ਜਿਹੜਾ ਵੀ ਇੱਥੇ ਗਿਆ ਵੋਟ ਮੰਗਣ ਵਾਸਤੇ।
ਤੇ ਜਿਹੜਾ ਹੁਣ ਇੱਥੇ ਆ ਵੀ ਗਿਆ ਵੋਟ ਮੰਗਣ ਤਾਂ ਕੀ ਕਿਸ ਤਰ੍ਹਾਂ ਦਾ?
ਉਹਨੂੰ ਇਹ ਇਹਨੂੰ ਪੇ ਗਟਰ ਦੇ ਢੱਕਣ ਖੋਲ੍ਹ ਕੇ ਵਿਖਾਵਾਂਗੇ ਵੀ ਆਹ ਵੇਖ ਲੈ, ਪਹਿਲੇ ਪਹਿਲੇ ਗਟਰ ਦੇ ਢੱਕਣ ਵਿਖਾਵਾਂਗੇ ਜੀ, ਆਹ ਵੇਖ ਲਵੋ ਜੀ।
ਇਹੀ ਪਾਣੀ ਦੇ ਦਾਂਗੇ, ਇਹੀ ਪਾਣੀ ਦੇ ਦਾਂਗੇ ਉਹਨਾਂ ਨੂੰ ਪੀਣ ਵਾਸਤੇ।
ਆਈ ਪਰਸੋਂ ਗਏ।
ਇਹ ਦਿਆਂਗੇ, ਹੋਰ ਕੀ ਦਿਆਂਗੇ ਜੀ? ਇਹ ਵੇ- ਇਹ ਇਹ ਵੇਖੋ, ਇਹ ਬੱਚੇ ਦੀ ਸਕੂਲ ਜਾਣ ਦੀ ਉਮਰ ਹੈਗੀ ਆ। ਇਹ ਵੇਖੋ, ਇਹ ਸਕੂਲ ਜਾਣ ਦੀ ਉਮਰ ਆ, ਬੱਚਾ ਵੇਖੋ ਬਾਲਟੀ ਪਾਣੀ ਦੀ ਫੜ ਕੇ ਤੇ ਤੁਰਿਆ ਆਂਦਾ ਵਾ ਪਾਣੀ ਲੱਭਣ ਵਾਸਤੇ ਜੀ। ਕੀ ਕਰੇਗਾ ਇੱਥੇ ਬੰਦਾ ਜੀ?
ਇੱਥੇ ਹੀ ਨਾਲ ਹੀ ਬੱਕਰਵਾਨਾ ਬਾਜ਼ਾਰ ਬਾਜ਼ਾਰ ਮੰਤਾ ਸਿੰਘ ਹਵੇਲੀ ਹੈਗੀ ਹੈ ਖਾੜੇ ਵਾਲਿਆਂ ਦੀ, ਅਸੀਂ ਉੱਥੇ ਰਹਿੰਦੇ ਹਾਂ। ਸਾਡੇ ਉੱਥੇ ਕੁਝ ਘਰ ਇੱਦਾਂ ਦੇ ਵੀ ਨੇ ਕਿ ਜਿਹੜੇ ਮੋਟਰ ਤੱਕ ਵੀ ਨਹੀਂ ਲਵਾ ਸਕਦੇ। ਸਾਨੂੰ ਪਾਣੀ ਦੀ ਇੰਨੀ ਕੁ ਤਿੱਲਕ ਆਈ ਹੋਈ ਆ, ਆਪਾਂ ਤੁਹਾਨੂੰ ਦੱਸ ਨਹੀਂ ਸਕਦੇ ਕਿ ਹੱਦ ਤੋਂ ਵੱਧ ਅਸੀਂ ਔਖੇ ਹੈਗੇ ਆ। ਇਹ ਹਰ ਗਰਮੀ ਹੁੰਦਾ ਜੇ, ਆਪਾਂ ਐਸ ਡੀ ਓ ਤੋਂ ਲੈ ਕੇ ਛੋਟੇ ਤੋਂ ਲੈ ਕੇ ਵੱਡੇ ਤੱਕ ਜਾਂਦੇ ਆ, ਸਾਨੂੰ ਉਹ ਕਹਿ ਦਿੰਦੇ ਨੇ ਚਲ ਜਾਓ ਭੈਣ ਜੀ, ਘੜੀ ਨੂੰ ਪਾਣੀ ਆ ਜਾਊਗਾ, ਕਵੇਲੇ ਨੂੰ ਆ ਜਾਊਗਾ, ਪਰ ਸਾਡੀ ਕੋਈ ਸੁਣਵਾਈ ਨਹੀਂ ਜੇ ਹੁੰਦੀ।
ਕੀ ਸਮਝਦੇ ਹੋ, ਕਿਉਂ ਨਹੀਂ ਸੁਣਵਾਈ ਹੁੰਦੀ? ਕਿਉਂ ਸਮ- ਕੀ ਸਮਝਦੇ ਹੋ ਜੀ?
ਸਮਝਦੇ ਆ ਕੁੱਤੀ ਚੋਰ ਨੇ ਸਾਰੇ। ਜਿਹੜੀ ਸਰਕਾਰ ਬਹਿੰਦੀ ਹੈ ਉਹ ਤੋਂ ਉਹਦੇ ਤੋਂ ਉਹਦੇ ਤੋਂ ਪਿਓ ਦੀ ਪਿਓ ਬਹਿੰਦੀ ਹੈ, ਬਸ ਹੋਰ ਕੋਈ ਸਮਝ ਨਹੀਂ ਆਉਂਦੀ।
ਸਰਕਾਰ ਤਾਂ ਕਹਿੰਦੀ ਸਮਾਰਟ ਸਿਟੀ, amritsar ਨੂੰ ਸਮਾਰਟ ਸਿਟੀ ਬਣਾਇਆ ਗਿਆ।
ਇਹ ਤੁਹਾਡੇ ਸਾਹਮਣੇ ਹੀ ਆ, ਤੁਹਾਡੇ ਸਾਹਮਣੇ ਹੀ ਆ, ਤੁਸੀਂ ਵੀ ਵੇਖਦੇ ਹੀ ਪਏ ਹੋ।
ਸਿਰ ਮਾਰ
ਥੋੜਾ ਜਿਹਾ ਅੱਗੇ ਆਓ, ਤੁਹਾਨੂੰ ਸਮਾਰਟ
ਸਰਕਾਰ ਨੇ ਤਾਂ ਬੜੇ ਵੱਡੇ ਵੱਡੇ ਦਾਅਵੇ ਕੀਤੇ, ਤੁਹਾਨੂੰ ਕੀ ਲੱਗਦਾ ਜੀ?
ਕੋਈ ਦਾਅਵੇ ਪੂਰੇ ਨਹੀਂ ਹੁੰਦੇ ਪਏ, ਜੋ ਮਰਜ਼ੀ ਕਰ ਲਓ, ਕੋਈ ਜਮਾਦਾਰ ਨਹੀਂ ਆਉਂਦਾ, ਕੁਛ ਨਹੀਂ। ਗਲੀਆਂ ਦੇ ਨਾਲੀ ਤੇ ਇੰਨਾ ਗੰਦ, ਪਾਣੀ ਇੰਨਾ ਗੰਦਾ ਪਾਣੀ।
ਕੂੜਾ ਕਿੰਨਾ ਗਾ।
ਚਲੋ ਸਾਨੂੰ ਕੋਈ ਪੈਸਾ ਧੇਲਾ ਮਿਲੇ ਜਾਂ ਨਾ ਮਿਲੇ, ਸਾਨੂੰ ਕੋਈ ਘਰ ਦੀ ਚੀਜ਼ ਮਿਲੇ ਨਾ ਮਿਲੇ, ਕਮ ਸੇ ਕਮ ਬੱਤੀ ਪਾਣੀ ਤੇ ਮਿਲੇ। ਜਿਹੜਾ ਸਾਡਾ ਹੱਕ ਹੈ ਉਹ ਤਾਂ ਸਾਨੂੰ ਮਿਲੇ।
ਸਰਕਾਰ ਕਹਿੰਦੀ ਇਹ ਬੱਤੀ ਫ੍ਰੀ ਕਰਾ ਕਰਤੀ ਹੈ ਜੀ।
ਫ੍ਰੀ ਕਰਤੀ, ਕਾਹਦੀ ਫ੍ਰੀ ਕਰਤੀ?
ਫ੍ਰੀ ਕਰਕੇ ਕੱਟੀ ਜਾਂਦੇ ਨੇ।
ਬੱਤੀ
ਨਹੀਂ, ਫ੍ਰੀ ਕਰ ਦਿੱਤੀ ਬੱਤੀ, ਭੇਜਣੀ ਨਹੀਂ ਗੀ, ਫ੍ਰੀ ਕਰ ਦਿੱਤੀ ਹੈ।
ਨਹੀਂ, ਜੇ ਬੱਤੀ ਫ੍ਰੀ ਕਰਤੀ ਤਾਂ ਲੈਣਾ।
ਬੱਤੀ ਭੇਜਣੀ।
ਤੁਹਾਨੂੰ ਇਹ ਵੀ ਕਹਿਣੇ ਚਾਹਾਂਗੇ ਕਿ ਚਲੋ ਇੱਥੇ ਤੇ ਸੀਵਰੇਜ ਦਾ ਆਉਂਦਾ ਨਾ, ਜਦੋਂ ਮੀਂਹ ਆ ਜਾਂਦਾ, ਸਾਡੀ ਜਿਹੜੀ ਹਵੇਲੀ ਹੈ ਨਾ, ਸਾਡੇ ਘਰ ਅਸੀਂ ਕਹਿੰਦੇ ਰਹਿੰਦੇ ਹਾਂ ਕਿ ਮੀਂਹ ਨਾ ਆਵੇ। ਉਹਦੀ ਵਜ੍ਹਾ ਤੁਸੀਂ ਪੁੱਛੋਗੇ ਕਿਉਂ? ਕਿਉਂਕਿ ਸਾਡੇ ਬੈਕ ਪਾਣੀ ਸਾਡੇ ਘਰਾਂ ਦੇ ਵਿੱਚ ਵੜ ਜਾਂਦਾ ਕਿ ਸਾਡੇ ਸੀਵਰੇਜ ਦਾ ਇੰਨਾ ਬੁਰਾ ਹਾਲ ਹੈ, ਤੇ ਉਹੀ ਗੰਦਾ ਪਾਣੀ ਰੇਤ ਵਾਲਾ, ਤੇ ਉਹੀ ਇਹੀ ਬਿਮਾਰੀਆਂ, ਸਭ ਕੁਝ ਉਹੀ ਕੁਝ ਚੱਲਦਾ ਪਿਆ ਜੇ।
ਆਹ ਮਾਨ ਸਿੰਘ ਗੇਟ ਰਈਆਂ ਵਾਲੀ ਗਲੀ।
ਅੱਜ ਸਾਰਾ ਮਹੱਲਾ ਇਕੱਠਾ ਹੈ, ਕੀ ਮੁਸ਼ਕਲ ਆ
ਹਾਂਜੀ, ਮੁਸ਼ਕਲ ਹੈ ਪਾਣੀ ਦੀ, ਬਹੁਤ ਮੁਸ਼ਕਲ ਹੈ। ਸਾਨੂੰ ਸੀਵਰ ਵਾਲਾ ਪਾਣੀ ਮਿਲਦਾ ਪਿਆ ਜੇ ਪੀਣ ਨੂੰ, ਉਹ ਵੀ ਗੰਦਾ। ਬੱਚੇ ਦਵਾਈਆਂ ਭੁਗਤਾਨੇ ਪਏ ਆ, ਦਵਾਈਆਂ ਨਹੀਂ ਖਾਧੀਆਂ ਜਾਂਦੀਆਂ। ਪਰਸੋਂ ਅਸੀਂ ਕੌਂਸਲ ਕੋ ਗਏ ਆ, ਉਹ ਕਹਿੰਦਾ ਸ਼ਾਮੀ ਤੁਹਾਡੀ ਪਾਣੀ ਆ ਜਾਏਗਾ। ਆ ਵੇਖ ਲਓ, ਸ਼ਾਮ ਤੱਕ ਤਾਂ ਦੋ ਦਿਨ ਹੋ ਗਏ ਆ, ਪਾਣੀ ਨਹੀਂ ਸਾਡਾ। ਮਹੱਲੇ ਵਾਲੀ ਜਨਾਨੀਆਂ ਇਕੱਠੀਆਂ ਹੋ ਕੇ ਗਈਆਂ ਵਾ, ਕੋਈ ਪਾਣੀ ਨਹੀਂ। ਕਹਿੰਦਾ ਰਾਤੀ ਆ, ਸਵੇਰੇ ਪਾਣੀ ਆ ਜਾਏਗਾ ਬਾਰਾਂ ਵਜੇ। ਆ ਬਾਰਾਂ ਵਜੇ ਦਾ ਚਾਰ ਵੇਖ ਲਓ, ਕੋਈ ਨਹੀਂ ਆਉਂਦਾ ਪਿਆ।
ਬਾਕੀ ਝਾੜੂ ਵਾਲੇ ਨੂੰ ਬੜਾ ਮਾਣ ਸੀ ਨਾ ਵੀ ਮੈਨੂੰ ਜਨਾਨੀਆਂ ਨੇ ਜਿਤਾਇਆ ਤੇ ਇਹਨਾਂ ਜਨਾਨੀਆਂ ਨੇ ਹੀ ਝਾੜੂ ਫੇਰ ਦੇਣਾ ਉਹਦੇ ਤੇ।
ਆਹ ਝਾੜੂ ਆ ਵੇਖ ਲਓ, ਉਹਨੇ ਕੋਈ ਕੋਈ ਸਾਡੀ ਸਹਾਇਤਾ ਨਹੀਂ ਜੇ ਕੀਤੀ, ਕੋਈ ਸਹਾਇਤਾ ਨਹੀਂ ਜੇ ਕੀਤੀ। ਤੇ ਗਟਰ ਦਾ ਪਾਣੀ ਪੀਆਂਗੇ, ਗੰਦਾ ਪਾਣੀ ਕਿੱਥੋਂ ਪੀਆਂਗੇ? ਦਵਾਈਆਂ ਥੋੜਾ ਖਰਚ ਕਰਨਾ।
ਨਾ ਤੇ ਪਾਣੀ ਆ ਰਿਹਾ, ਦਸ ਦਿਨ ਹੋ ਗਏ ਜੇ ਅਸੀਂ ਇਸ ਤਰ੍ਹਾਂ ਹੀ ਬੈਠੇ ਆ। ਅਸੀਂ ਆਪਣੇ ਬੱਚੇ ਵੀ ਘਰੋਂ ਕੱਢੇ ਆ। ਸਾਡੇ ਬੰਦੇ ਪਾਣੀ ਮੰਗਦੇ, ਅਸੀਂ ਪਾਣੀ ਕਿੱਥੋਂ ਦਈਏ? ਬਾਹਰੋਂ ਖੱਬੇ ਦੱਬੇ ਉਹਨਾਂ ਨੇ ਆਉਣਾ, ਕਿੱਥੋਂ ਦਈਏ ਪਾਣੀ? ਹੁਣ ਵੀ ਕਹਿੰਦੇ ਮੈਨੂੰ ਪਾਣੀ ਦਿਓ, ਤੇ ਪਾਣੀ ਕਿੱਥੋਂ ਦੇ? ਘਰ ਪਾਣੀ ਹੋਏਗਾ ਤੇ ਦੇਵਾਂਗੇ ਨਾ। ਸਾਨੂੰ ਦਸ ਦਿਨ ਹੋ ਗਏ ਅਸੀਂ ਪਾਣੀ ਦੇ ਤਰਲੇ ਮਾਰਨ ਦੇ, ਨਾ ਤੇ ਮੋਟਰ ਨਾਲ ਆਉਂਦਾ, ਨਾ ਉੱਦਾਂ ਆਉਂਦਾ।
ਦਸ ਦਿਨ ਤੋਂ ਪਾਣੀ ਨਹੀਂ ਆ ਰਿਹਾ, ਕਿੰਨੀਆਂ ਕੁ ਮੁਸ਼ਕਲਾਂ ਆ ਰਹੀਆਂ ਤੁਹਾਨੂੰ?
ਬਹੁਤ ਜ਼ਿਆਦਾ ਮੁਸ਼ਕਲ ਆ ਰਹੀ, ਰੋਟੀ ਪਾਣੀ ਤੋਂ ਔਖੇ ਹੋਏ ਅਸੀਂ।
ਸਰਕਾਰ ਤਾਂ ਬੜੇ ਵੱਡੇ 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 ਦਾਅਵੇ ਕਰਦੀ, ਤੁਹਾਨੂੰ ਕੀ ਲੱਗਦਾ ਜੀ?
ਸਰਕਾਰ ਨੇ ਦਾਅਵੇ ਕਰੀ ਜਾਣੇ ਬਸ, ਮੈਂ ਤਾਂ ਵਾ ਜੇ ਪੂਰੇ ਕਰੇ ਤੇ।
ਤੁਹਾਡੇ ਇੱਥੇ ਮੌਕੇ ਤੇ ਕੋਈ ਅਫਸਰ ਜਾਂ ਕੋਈ ਵੇਖਣ ਨਹੀਂ ਆਇਆ, ਮੌਕਾ ਨਹੀਂ ਵੇਖਣ ਆਇਆ?
ਕੋਈ ਨਹੀਂ ਆਇਆ ਜੀ ਇੱਥੇ, ਕੋਈ ਨਹੀਂ ਵੜਦਾ ਇੱਥੇ। ਜਿਹੜਾ ਵੀ ਆਏਗਾ ਆਪਣੀ ਬੇਇੱਜ਼ਤੀ ਹੀ ਕਰਾ ਕੇ ਜਾਏਗਾ, ਤੇ ਅਸੀਂ ਕਿਸੇ ਨੂੰ ਕੁਛ ਨਹੀਂ ਦੇਣਾ।
ਸ਼ਰਤ ਹੈਗੀ ਜੇ, ਕਿਸੇ ਨੂੰ ਵੋਟ ਨਹੀਂ ਪਾਉਣੀ, ਕਿਸੇ ਨੂੰ ਕੁਛ ਨਹੀਂ ਦੇਣਾ।
ਇਹ ਦਸ ਦਿਨ ਹੋ ਗਏ ਆ, ਆਪਾਂ ਸੰਤੋਖਸਰ ਵਿੱਚ ਨਾ ਜਾਂਦੇ ਆ। ਹਾਂ, ਤੇ ਸਾਡੇ ਘਰ ਵਿੱਚ ਇੰਨਾ ਗੰਦਾ ਪਾਣੀ ਆਉਂਦਾ ਹੈਗਾ ਵਾ ਕਿ ਆਪਾਂ ਕਿੰਨੇ ਦਿਨ ਹੋ ਗਏ ਆਪਾਂ ਡਾਕਟਰ ਕੋਲ ਜਾਂਦੇ ਹਾਂ। ਹਾਂ, ਤੇ ਤੇ ਗਟਰਾਂ ਵਿੱਚੋਂ ਸੀਵਰੇਜ ਵਾਲਾ ਪਾਣੀ ਆਉਂਦਾ, ਟੂਟੀਆਂ ਵਿੱਚ ਸਾਰੇ ਪਾਸੇ ਗੰਦਾ ਪਾਣੀ ਆਉਂਦਾ, ਆਪਾਂ ਬਿਮਾਰ ਹੁੰਦੇ ਹਾਂ।
ਤੇ ਸਰਕਾਰ ਨੇ ਧਿਆਨ ਨਹੀਂ ਦਿੱਤਾ ਇਸ ਬਾਰੇ ਕੋਈ?
ਨਹੀਂ।
ਹੁਣ ਕੀ ਮੰਗ ਕਰਦੇ ਸਰਕਾਰ ਨੂੰ ਤੁਸੀਂ?
ਆਪਾਂ ਸਰਕਾਰ ਨੂੰ ਕਹਿੰਦੇ ਹੈਗੇ ਕਿ ਸਾਡੇ ਘਰ ਪਾਣੀ ਭੇਜ ਦਿਓ।